ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟ੍ਰਾਲੇ ਤੇ ਗੱਡੀ ਤੋਂ نیچے ਉਤਰਿਆ ਗੱਡੀ ਕਾਰ ਦੇ ਵਿੱਚ ਵੱਜਿਆ ਉਹ ਤੇ ਐਕਸੀਡੈਂਟ ਹੋ ਗਿਆ ਤੁਸੀਂ ਪਲੀਜ਼ ਮੇਰੇ ਵੀਰ ਨੂੰ ਇਧਰ ਜੋ ਛੱਲੀਪੁਰੀ ਵਿੱਚ ਅਸੀਂ ਆਦਾ ਪਰ ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬੋਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ ਕਿਰਪਾ ਕਰਕੇ ਮੈਂ ਕੋਠੇ ਤੋਂ ਡਿੱਗ ਗਈ ਸੀਗੀ ਛੱਟ ਲੱਗ ਗਈ ਮਨ ਕਿਤੇ ਬੱਸ ਪੂਰੀ ਬੋਡੀ ਦਾ ਸਰਕਲ ਖਲੋ ਗਿਆ ਇਹਨਾਂ ਦਾ ਗਿਆ ਕਿ ਉਹਦਾ ਅੱਛਾ ਲਈਆ ਆਪਣੀ ਮੇਰਾ ਨਾਮ ਜੀ ਭਾਈ ਇੰਦਰਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ ਤੇ ਇਹ ਤੁਹਾਡੇ ਕੀ ਲੱਗਦਾ ਸੀ ਤੇ ਇਹ ਜੀ ਲੜਕਾ ਹੀ ਆਪਣਾ ਕਿ ਕੀ ਗੱਲ ਬਣਦੀ ਨਾਲ ਉਹ ਇੰਨੇ ਚੱਕ ਬੈਸੀ ਗੱਲ ਜੀ ਕਾਦੀ ਬਣਨੀ ਸੀ ਮੇਰਾ ਦੋਨੋਂ ਲਖਾ ਤੇ ਦੋਨੋਂ ਲਖਾ ਕਨੇਡਾ ਚੋਂ ਮੈਂ ਹਾਂ ਤੇ ਕੈਨੇਡਾ ਗਏ ਸੀ ਇਹ ਜੀ 3 ਸਾਲ ਹੋ ਗਏ ਆ ਗਏ ਨੇ ਹਾਂ ਗਏ ਹੁਣ ਕੋਈ ਹਾਸਾ ਵਾਪਰ ਕਰ ਹਾਂਜੀ ਹਾਸਾ ਆ ਉੱਧਰ ਕੋਈ ਹਾਸਾ ਹੋ ਗਿਆ ਜੀ ਲੜਕਾ ਆਪਣਾ ਖਤਮ ਹੋ ਗਿਆ ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਜੰਨੀ ਸੱਚੀ ਵੀ ਉਹਦੀ ਡੈਡ ਬੋਰਡ ਦੀ ਵਾਸਤੇ ਸਾਡੀ ਜੀ ਮਦਦ ਕੀਤੀ ਜਾਵੇ ਮਾਂ ਰੋਈ ਜਾਂਦੀ ਆ ਮਾਂ ਦਾ ਹਾਲ ਮਾੜਾ ਹੋ ਗਿਆ ਸਾਡਾ ਵੀ ਹੋ ਗਿਆ ਜਿਹੜੀ ਸਾਡੀ ਲੜਕੀ ਆ ਉਹ ਵੀ ਪਹਿਲਾਂ ਹੀ 20 ਸਾਲ ਤੋਂ ਦੋ ਸਾਲਾਂ ਦੇ ਜਦੋਂ ਦਾ ਪਾਸਾ ਮਾਰਿਆ ਗਿਆ ਅਧਰੰਗ ਹੋ ਗਿਆ 18 ਸਾਲ ਦਵਾਈ ਖਵਾਈ ਫਿਰ ਉਹਦੀ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ ਸਾਢੇ 3 ਸਾਲ ਹੋ ਗਏ ਮੰंजे ਤੇ ਹੀ ਆਏ ਹੋ ਇੱਕ ਮੰਜਾ ਸ਼ੇਰੇ ਚੁਕੜੇ ਪਾ ਦੇਈਦਾ ਇੱਕ ਰਾਤ ਨੂੰ ਫੇਰ ਪਾ ਦੇਈਦਾ ਇੱਕੋ ਬੇਟਾ ਇੱਕ ਲੜਕਾ ਹੀ ਆਪਣਾ ਤੇਜ ਵੀਰ ਉਹ ਖਤਮ ਹੋ ਗਿਆ ਵੀ ਕੀ ਕਰੀਏ ਤੁਹਾਨੂੰ ਕੋਈ ਪਤਾ ਲੱਗਾ ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ ਜਦੋਂ ਸਾਡਾ ਕੇ ਨੇ ਫੋਨ ਨਹੀਂ ਚੁੱਕਿਆ ਸਾਨੂੰ ਕੁਝ ਦਿਖਿਆ ਨਹੀਂ ਗਾਦੇ ਉਦੋਂ ਅਸੀਂ ਕਾਹਵੇਂ ਪਤਾ ਹੀ ਕਰਨਾ ਸੀ ਕੀ ਕਰਨਾ ਹੈ ਸਾਡੇ ਗੌਰਮਤ ਜੀ ਤੇਰੇ ਹਾਂਜੀ 9 ਉੱਥੇ ਆ ਹੋਰ ਮੰਗ ਕਰਦੇ ਸਰਕਾਰ ਕੋਲੋਂ ਮੰਗ ਜੀ ਕਰਦੇ ਆਂ ਜੇ ਸਾਡੀ ਥੋੜੀ ਬੜੀ ਮਦਦ ਕੀਤੀ ਜਾਵੇ ਸਾਡੇ ਹੱਥ ਪੱਲੇ ਹਾਣੀ ਕੋ ਆ ਵੀ ਪਰਮ ਜੀ ਦਾ ਪਤਾ ਇਨੇ ਲੱਗਾ ਗੱਡੀ ਜੋ ਉਤਰ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ ਮੈਂ ਕਿਹਾ ਕਿ ਕਿਹੜੀ ਦਿਸ਼ਾ ਸੀਗੇ ਇਹ ਤਾਂ ਅਮਰੀਕਾ ਚ ਗਿਆ ਸੀ ਭਾਜੀ ਟਰਾਲਾ ਲੈ ਗਏ ਅਮਰੀਕਾ ਨੂੰ ਹੀ ਗਿਆ ਸੀ ਅੱਛਾ ਉੱਥੇ ਗਿਆ ਜੀ ਚੈੱਕ ਕਰਨ ਲੱਗਾ ਮਗਰੋਂ ਗੱਡੀ ਆਈ ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤੁਹਾਨੂੰ ਕਿਹਾ ਲਗਾ ਸਾਨੂੰ ਜਿਹੜੇ ਨਾਲ ਡਰਾਈਵਰ ਸੀ ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਬੌਟੀ ਨੂੰ ਲਾਇਆ ਬੌਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ ਹਏ ਸਾਡੇ 'ਨਾ ਜ਼ੁਲਮ ਹੋ ਗਿਆ ਜੇ ਸ਼ੁੱਕਰਵਾਰ ਦੀ ਗੱਲ ਹੈ ਜੇ ਹਾਂਜੀ ਹਏ ਦੀ ਵੀ ਮੰjde ਤੇ ਕੋਈ ਸਾਡਾ ਹਾਲ ਨਹੀਂ ਰਹਿ ਗਿਆ ਅਸੀਂ ਲੁੱਟੇ ਮਾਰੇ ਗਏ ਜੇ ਹਏ ਲਈ ਬਰਬਾਦ ਹੋ ਗਏ ਆ ਹਏ ਸਹੀ ਬੋਤ ਹੈ ਰਾਈ ਬੜਾ ਸੁਣਾ ਸੁਲੱਖਾ ਜਮਾਨੀ ਇੱਕ ਸੱਟ ਨਹੀਂ ਸਹੀ ਗਈ ਉਹ ਤੋਂ ਹਏ ਦੋ ਸਾਲ ਹੀ ਹੋਏ ਗਏ ਨੂੰ ਅਜੇ ਉਹ ਨਹੀਂ ਸੱਟ ਦੇ ਗਾੜੀ ਕੋਈ ਹੰਮੀ ਨਹੀਂ ਜਿਹੜਾ ਜਵਾਨ ਸੀ ਫੇਨੀ ਸੱਟੋ ਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ ਉਹਨੇ ਤੇ ਇੱਕ ਬੁੱਲਾ ਨਹੀਂ ਚੱਲਿਆ ਹਾਏ ਮੇਰੇ ਬੋਤਰੇ ਕੀ ਤੇ ਮੇਰਨਾ ਨਹੀਂ ਕੀਤੀ ਅਨੇਕ ਰੀ ਮਮੀ ਆਖ ਤੇਜ ਵੈੰਦੋ ਜਾਂਦਾ ਜਾਂਦਾ ਮੈਂ ਉਹ ਕਰਦਾ ਸਾਡੇ ਨਾ ਟਰਾਲੇ ਚ ਗੱਲਾਂ ਕਰਦਾ ਗਿਆ ਮੜ ਕੇ ਬੱਚਿਆਂ ਨੇ ਇਹ ਗੱਲ ਕੀਤੀ ਭੁਆਲੀ ਆ ਮਰ ਜੂ ਬੋਤਰੇ ਆਂਦਾ ਮੈਂ ਸੌਣ ਲੱਗਾ ਮੜ ਕੇ ਅੱਖਾਂ ਸੌਂ ਜਾਈ ਵੀ ਸੌਲੀ ਮੈਨੂੰ ਥੋੜੀ ਕਿਸਾ ਹੋ ਗਿਆ ਸੁੱਤੇ ਨੂੰ ਠਾਇਆ ਸੁੱਤੇ ਨੂੰ ਠਾਇਆ ਨਾਲ ਦੇ ਨੇ ਹਾਏ ਮੇਰੇ ਆਪਰੇ ਆਪੇ ਬੋਲੋ ਅੱਛਾ ਪਤਾ ਦੱਸੋ ਨਾ ਤੇਜ ਵੀਰੂ ਮੈਂ ਕੀ ਬਣ ਗਿਆ ਤੇਰੇ ਨਾਲ 4 ਦਿਨ ਹੋ ਗਏ ਫੋਨ ਲਾਉਂਦਿਆਂ ਨੂੰ ਕਿਤੇ ਹੁਨਾ ਹੂੰ ਤੇ ਨਾ ਨਾ ਸਾਡੇ ਨਾਲ ਫੋਨ ਨਹੀਂ ਚੁੱਕਿਆ ਹਸਤਾਲ ਚ ਦਾਖਲ ਕਰ ਦਿੱਤਾ ਕੋਈ ਗੱਲ ਨਹੀਂ ਸਾਡੇ ਨਾਲ ਹੋਈ ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਓਏ ਹੋਏ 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 ਓਏ ਆਏ ਕੀ ਕਰਾਂਗੇ ਕਿੱਥੋਂ ਲੱਭਾਂਗੇ ਤੇਜਵੀਰ ਦੇ ਨੂੰ ਆਏ ਸਾਡਾ ਦੀਵਾ ਗੋਲ ਹੋ ਗਿਆ ਮੇਰਾ ਪੁੱਤ ਕੀ ਕਰੂਗਾ ਇੱਕੋ ਬੱਚਾ ਹੀ ਸਾਡਾ ਇੱਕ ਬੱਚਾ ਸਾਡਾ ਨਾ ਉਹਦਾ ਕੋਈ ਬੱਚਾ ਕੁੜੀ ਮੰਝੇ ਤੇ ਪਈ ਸੱਟਾਂ ਵੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡੇਕੇ ਉਹਨੂੰ ਚੁੱਕ ਕੇ ਅੰਦਰ ਤੇ ਚੁੱਕ ਕੇ ਬਾਹਰ ਤੇ ਆਪ ਰੋਟੀ ਖੋਣੇ ਆ ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ ਕਿੰਨੇ ਕਿਥੇ ਗਏ ਬੱਚਾ 2 ਸਾਲ ਹੋ ਗਏ ਆਏ